ਵਾਰ-ਵਾਰ ਤੁਸੀਂ ਪੁੱਛ ਰਹੇ ਸੀ ਵੀ ਇਹ ਕਿੱਟ ਕਿੰਨੇ ਦੀ ਹੈ ਤੇ ਇਹਦੇ ਵਿੱਚ ਕਿੰਨਾ ਸਮਾਨ ਹੋਊਗਾ। ਅੱਜ ਮੈਂ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਇਹਦੇ ਵਿੱਚ ਦੇਣ ਲੱਗੀ ਹਾਂ ਵੀ ਕਿੰਨੇ ਦੀ ਇਹ ਕਿੱਟ ਹੈਗੀ ਹੈ ਤੇ ਕਿੰਨਾ ਇਹਦੇ ਵਿੱਚ ਸਮਾਨ ਹੋਊਗਾ। Veerpal Kaur Sekhon YouTube, Facebook, Instagram ਦੇ ਨਾਲ ਤੁਸੀਂ ਜੁੜੇ ਆ, ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਹਾਂਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਵੇਂ ਦਬਕਾ ਹੋ ਗਿਆ, ਨਕਸ਼ੀ ਹੋ ਗਈ ਕਾਫੀ ਮਾਤਰਾ ਦੇ ਵਿੱਚ, ਗੋਟਾ ਪੱਤੀ ਹੋ ਗਈ, ਦੋ ਸ਼ੇਪਸ ਹੋ ਗਈਆਂ ਜਿਵੇਂ ਫਲਾਵਰ ਬਣਾਉਣ ਦੇ ਲਈ। ਇਸ ਤੋਂ ਬਾਅਦ ਇਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਗੋਲਡਨ ਸੀਕੁਐਂਸ, ਸਿਲਵਰ ਸੀਕੁਐਂਸ, ਕੱਟ ਦਾਣਾ ਤੇ ਤਿੰਨ ਪ੍ਰਕਾਰ ਦੇ ਜਿਹੜੇ ਆਪਣੇ ਮਿਰਰ ਹੋਣਗੇ ਤੇ ਦੋ ਇਹਦੇ ਵਿੱਚ ਸੀਕੁਐਂਸ ਦੇ ਕਲਰ ਹੋਣਗੇ। ਦੋ ਕਲਰ ਜਿਹੜੇ ਮਰਜ਼ੀ ਹੋ ਸਕਦੇ ਆ, ਜ਼ਰੂਰੀ ਨਹੀਂ ਵੀ ਹਰ ਵਾਰੀ ਇਹੀ ਹੋਣਗੇ, ਹੈ ਨਾ। ਤੇ ਇਹ ਮਿਰਰ ਹੈਗੇ ਆ ਜੀ, ਤਿੰਨ ਤਰ੍ਹਾਂ ਦੇ ਮਿਰਰ ਇਹ ਦਿੱਤੇ ਜਾਂਦੇ ਆ, ਜਿਵੇਂ ਦੋ ਸੂਟ ਮਿਰਰ ਤੋਂ ਵੀ ਤਿਆਰ ਹੋ ਜਾਂਦੇ ਹੈਗੇ ਆ। ਤੇ ਇਸ ਤੋਂ ਬਾਅਦ ਰੀਲਾਂ, ਇਹਦੇ ਵਿੱਚ ਮੋਰ ਰੀਲਾਂ ਹੋਣਗੀਆਂ ਤੇ ਡੋਰੀ ਰੀਲਾਂ ਹੋਣਗੀਆਂ, ਮਤਲਬ ਇੱਕ ਇੱਕ ਕਲਰ ਡੋਰੀ ਦਾ, ਇੱਕ ਇਹਦਾ, ਦੋ ਗੋਲਡਨ ਜਰੀ ਜਿਵੇਂ ਸਿਲਵਰ ਤੇ ਕਟਰ ਮਸ਼ੀਨ ਵਾਲਾ ਤੇਲ, ਪਾਈਪਸ, ਕੱਟਦਾਣਾ ਤੇ ਆਪਣੀ ਸੁਰਾਹੀ, ਇਹ ਸਾਰਾ ਸਮਾਨ ਹੁੰਦਾ। ਇਹ ਪਲਾਸਟਿਕ ਮੋਤੀ ਹੈ ਤੇ ਇਹ ਗਲਾਸ ਮੋਤੀ ਹੈ, ਜਿਹਨੂੰ ਕੰਚਨ ਮੋਤੀ ਵੀ ਕਹਿੰਦੇ ਆ। ਇਹ ਵੀ ਕਾਫੀ ਮਾਤਰਾ ਦੇ ਵਿੱਚ ਆ। ਇਹ ਜ਼ਿੰਕ ਆਕਸਾਈਡ ਆ, ਜਿਹਦੇ ਨਾਲ ਆਪਾਂ ਗੂੜ੍ਹੇ ਸੂਟ ਆ ਜਿਹੜੇ ਟਰੇਸ ਕਰਦੇ ਆ। ਤੇ ਚਾਰ ਇਹਦੇ ਵਿੱਚ ਜਿਹੜੀਆਂ ਆਰੀਆਂ ਰਹਿਣਗੀਆਂ, ਇੱਕ ਚੌਦਾਂ ਨੰਬਰ, ਚੌਵੀ ਨੰਬਰ, ਸੱਤ ਨੰਬਰ, ਜਿਵੇਂ ਲੱਕੜ ਤੇ ਲੋਹੇ ਵਾਲੀ ਉਹ ਵੀ ਆਰੀ ਹੋਏਗੀ। ਚਾਰ ਇਹਦੇ ਵਿੱਚ ਆਰੀਆਂ ਜਿਹੜੇ ਤੁਹਾਡੇ ਪੀਸ ਹੋਣਗੇ ਤੇ ਕਾਫੀ ਸਾਰਾ ਇਹ ਸਮਾਨ, ਮਤਲਬ ਬਾਹਰੋਂ ਨਹੀਂ ਤੁਹਾਨੂੰ ਕੁਛ ਵੀ ਲੈਣਾ ਪਏਗਾ। ਤੇ ਟਰੇਸ ਆ ਬਣੇ ਹੋਏ ਜੀ, ਇਹ ਟਰੇਸ ਆ ਜਿਹੜੇ ਬਹੁਤ ਮਿਹਨਤ ਨਾਲ ਬਣਦੇ ਆ ਤੇ ਇਹਦੇ ਵਿੱਚ ਪਿਨਿੰਗ ਵਗੈਰਾ ਕੀਤੀ ਹੁੰਦੀ ਇਹਦੇ ਵਿੱਚ। ਜਿਵੇਂ ਹੁਣ ਇੱਕ ਨੈਕ ਹੈਗਾ ਤੇ ਸੱਤ ਅੱਠ ਚੀਜ਼ਾਂ ਹੋਰ ਇਹਦੇ ਵਿੱਚ ਬਣੀਆਂ ਹੋਈਆਂ। ਐਂਕਰ ਦੀਆਂ ਗੁੱਟੀਆਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਇਹਦੇ ਵਿੱਚ ਵੀ ਜਿਹੜੇ ਛੇ ਤੋਂ ਸੱਤ ਟਰੇਸ ਆ ਜਿਹੜੇ, ਦੋ ਟਰੇਸ ਜਿਵੇਂ ਭੇਜੇ ਜਾਂਦੇ ਆ ਤਾਂ ਉਹਦੇ ਵਿੱਚ ਘੱਟੋ ਘੱਟ ਦਸ ਬਾਰਾਂ ਡਿਜ਼ਾਈਨ ਆ ਜਿਹੜੇ
ਟਰੈਂਡਿੰਗ ਸੂਟਾਂ ਵਾਲੇ ਹੋਣਗੇ ਜੀ। ਇਹਦੇ ਵਿੱਚ ਐਂ ਨਹੀਂ ਵੀ ਪੁਰਾਣੇ ਜਿਹੜੇ ਹੁਣ ਤੁਸੀਂ ਬੁੱਕਾਂ ਲੈਂਦੇ ਹੋ ਨਾ ਟਰੇਸ ਪੇਪਰਾਂ ਦੀਆਂ, ਉਹਨਾਂ 'ਚ ਪੁਰਾਣੇ ਜਿਹੇ ਟਰੇਸ ਹੁੰਦੇ ਆ ਅਤੇ ਉਹ ਤੁਹਾਡੇ ਕੰਮ ਦੇ ਨਹੀਂ ਹੁੰਦੇ। ਇਹਦੇ ਜਿਹੜੇ ਵਿਆਹ ਸ਼ਾਦੀ ਦੀ ਜਦੋਂ ਤੁਸੀਂ ਇਹ ਵਾਲਾ ਸੂਟ ਸਾਡੇ ਟਰੇਸ ਤੋਂ ਬਣਿਆ ਵਾ ਸੂਟ ਤੁਸੀਂ ਪਾ ਕੇ ਜਾਓਗੇ ਨਾ, ਅਤੇ ਅਗਲੇ ਤੁਹਾਡੇ ਸੂਟ ਹੱਥ ਲਾ ਲਾ ਦੇਖਣਗੇ ਵੀ ਇਹ ਇੰਨਾ ਸੋਹਣਾ ਡਿਜ਼ਾਈਨ ਤੁਹਾਨੂੰ ਕਿਹਨੇ ਦੇ ਤਾ। ਅਤੇ ਜਿਹੜੇ ਕਿ ਅਸੀਂ ਕਲਾਇੰਟਸ 'ਤੇ ਬਣਾ ਕੇ ਦਿੰਦੇ ਹਾਂ ਨਾ ਸੂਟ ਇਹਨਾਂ ਟਰੇਸਾਂ ਦੇ, ਅਤੇ ਉਹ ਟਰੇਸ ਜਿਹੜੇ ਬਚੇ ਵੇ ਹੁੰਦੇ ਉਹ ਅਸੀਂ ਐਂ ਜਿਹੜੇ ਮਤਲਬ ਤਿੰਨ ਹਜ਼ਾਰ ਵਾਲੀ ਕਿੱਟ ਦੇ ਵਿੱਚ ਇੱਕ ਇੱਕ ਪਾ ਕੇ ਤੋਰ ਦਿੰਦੇ ਹੁੰਦੇ ਹਾਂ, ਅਤੇ ਹਰ ਟਰੇਸ ਦੇ ਉੱਤੇ ਚਾਰ ਪੰਜ ਡਿਜ਼ਾਈਨ ਹੁੰਦੇ ਆ ਅਲੱਗ ਅਲੱਗ, ਅਤੇ ਸਾਰੇ ਮਤਲਬ ਕਿ ਕਹਿੰਦੇ ਵੀ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਆ, ਅਤੇ ਤੁਸੀਂ ਨਾ ਤੁਹਾਡਾ ਚਿੱਤ ਰਾਜੀ ਹੋ ਜਾਊਗਾ ਦੇਖ ਕੇ। ਅਤੇ ਦੂਜੀ ਗੱਲ, ਆਹ ਜਿਹੜਾ ਕਿਊ ਆਰ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹਦੇ 'ਤੇ ਤੁਸੀਂ ਪੇਮੈਂਟ ਪਾਉਣੀ ਹੈ ਤਿੰਨ ਹਜ਼ਾਰ ਰੁਪਈਆ, ਜੇ ਤੁਸੀਂ ਕਿ ਇਕੱਲਾ ਸਮਾਨ ਲੈਣਾ, ਅੱਡਾ ਨਹੀਂ ਲੈਣਾ। ਜੇ ਤੁਸੀਂ ਅੱਡਾ ਵੀ ਨਾਲ ਲੈਣਾ ਆਰੀ ਹੈਂਡ ਵਰਕ ਕਰਨ ਲਈ, ਅਤੇ ਅਸੀਂ ਕਿਊ ਆਰ ਸਕੈਨਰ ਨੂੰ ਸਕੈਨ ਕਰਕੇ ਛੇ ਹਜ਼ਾਰ ਰੁਪਈਆ ਪਾ ਦਿਓ, ਤਿੰਨ ਹਜ਼ਾਰ ਅੱਡੇ ਦਾ ਅਤੇ ਤਿੰਨ ਹਜ਼ਾਰ ਕਿੱਟ ਦੇ ਸਮਾਨ ਦਾ, ਅਤੇ ਤੁਹਾਡੇ ਤੋਂ ਅਸੀਂ WhatsApp 'ਤੇ ਐਡਰੈਸ ਲੈ ਲਾਂਗੇ, ਹੈ ਨਾ। ਅਤੇ ਜੇ ਤੁਸੀਂ ਸਾਡਾ ਜਿਹੜਾ ਨੰਬਰ ਆ ਉੱਪਰ ਦੇਖ ਹੀ ਰਿਹਾ ਤੁਹਾਨੂੰ ਸਕਰੀਨ 'ਤੇ, ਇਸ ਨੰਬਰ 'ਤੇ ਉੱਤੇ WhatsApp 'ਤੇ ਤੁਸੀਂ ਆਪਦਾ ਐਡਰੈਸ ਸਾਨੂੰ ਭੇਜ ਦੇਣਾ ਅਤੇ ਜੇ ਤੁਸੀਂ ਗੂਗਲ ਪੇ ਕਰਨਾ ਚਾਹੁੰਦੇ ਤਾਂ ਅਸੀਂ ਤੁਹਾਨੂੰ ਆਪਦਾ ਗੂਗਲ ਪੇ ਨੰਬਰ ਵੀ ਦੇ ਸਕਦੇ ਹਾਂ, ਤੁਸੀਂ ਉਹ 'ਤੇ ਗੂਗਲ ਪੇ ਕਰ ਦਿਓ। ਤੁਹਾਡੇ ਤੋਂ ਐਡਰੈਸ ਲੈ ਕੇ ਅਗਲੇ ਦਿਨ ਤੁਹਾਨੂੰ ਕੋਰੀਅਰ ਕਰਾ ਦਾਂਗੇ ਅਤੇ ਕੋਰੀਅਰ ਤਿੰਨ ਦਿਨਾਂ ਦੇ ਵਿੱਚ ਤੁਹਾਡੇ ਕੋਲ ਘਰੇ ਪਹੁੰਚ ਜਾਂਦਾ। ਜੇ ਫਿਰ ਵੀ ਕੋਈ ਜਾਣਕਾਰੀ ਕਿਸੇ ਭੈਣ ਨੇ ਲੈਣੀ ਹੈ ਤਾਂ ਸਾਨੂੰ ਸਾਡੇ ਨੰਬਰ 'ਤੇ ਫੋਨ ਕਰ ਸਕਦਾ ਹੈ ਨਾ। ਚੌਵੀ ਘੰਟੇ ਅਸੀਂ ਤੁਹਾਡੇ ਨਾਲ ਗੱਲ ਕਰਨ ਲਈ ਮਤਲਬ ਗੱਲ ਕਰਦੇ ਹਾਂ। ਜੇ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਅਸੀਂ ਬਾਅਦ ਵਿੱਚ ਬੈਕ ਕਾਲ ਕਰਦੇ ਹੁੰਦੇ ਹਾਂ। ਅਮਰੀਕਾ, ਕੈਨੇਡਾ, ਤੁਸੀਂ ਕਿਸੇ ਵੀ ਦੇਸ਼ 'ਚੋਂ ਅਸੀਂ ਤੁਹਾਨੂੰ ਕਿੱਟ ਦਾ ਸਮਾਨ ਭੇਜਾਂਗੇ।